ਕਾਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਾਲਤਖ ਸਾਹਿਬ ਤੇ ਉਹ ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਕਾਲਤਖ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਗਿਆ ਜੋ ਵੀ ਫੈਸਲਾ ਹੋਏਗਾ ਕਾਲਤਖ ਸਾਹਿਬ ਦੇ 57 ਨੰਬਰ ਦਾ ਉਹਨੂੰ ਅਸੀਂ ਮੰਨਾਂਗੇ 300 ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹ ਤੋਂ ਤੁਹਾਡੀ ਰਾਏ ਲਈ ਗਈ ਸੀ ਤਵੇ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ 300 ਸਾਹਿਬ ਜਦੋਂ ਫੈਸਲੇ ਲੈ ਕੇ ਸੀ ਤੁਹਾਨੂੰ ਪੁੱਛਿਆ ਨਹੀਂ ਗਿਆ ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਕੀ ਤਰ ਹੈ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਾ ਹੀ ਇਹਦੇ ਬਾਰੇ ਸੋਚ ਸਕਦੇ ਇਹ ਚੰਦੂ ਮਾਜਰਾ ਸਾਹਿਬ ਦਾ ਕਿ ਬਿਆਨ ਆਇਆ ਕਿ ਇਹਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਨਾ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ ਇਹ ਸਚਾਈ ਹੈ ਜੀ ਤੁਹਾ ਤੁਹਾਡੀ رائے ਨਹੀਂ ਲੈਣੀ ਯਾਰ ਸਹੀ ਜਿਹਾ ਬੋਲ ਕੇ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ ਹੈ ਅੰਦਰ ਕਾਫੀ ਚਲਚਾਵਾ ਚੱਲਦੇ ਰਹਿੰਦੇ ਆ ਕਿ ਯਾਰ ਕੋਸ਼ਿਸ਼ ਕੋਈ ਕਰ ਦੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਆ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮੁਧ ਦੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਸਿਰ ਨਵਾ ਕੇ ਮੰਨਾਂਗੇ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਤੇ ਕਰ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਇਸ਼ਤਿਹਾਰ ਸਾਹਿਬ ਟੀਨ ਸਾਹਿਬ ਜਿਹੜੇ ਮੰਤਰੀ ਕੈਬਨ ਮੰਤਰੀ ਸੀ ਉਹਨਾਂ ਨੂੰ ਤਾਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜੱਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਨਹੀਂ ਦੇ ਸਕ ਪਰ ਜਿਸ ਤਰ੍ਹਾਂ ਬੁਲਾਇਆ ਗਿਆ ਲੱਗਦਾ ਹੈ ਨਹੀਂ ਦੇਖੋ ਉਹ ਤਾਂ ਸਿੰਘ ਸਾਹਿਬ ਆਪ ਨੇ ਮੇਰੀ ਗੱਲ ਸੁਣੋ ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ ਅਸੀਂ ਥੋੜਾ ਉਹ ਗੱਲ ਤਾਂ ਦੱਸ ਸਕਦੇ ਹਾਂ ਸਾਨੂੰ ਸੱਦਿਆ ਗਿਆ ਅਸੀਂ ਹਾਜ਼ਰ ਹਾਂ ਇਹ ਸੌਦਾ ਸਾਦ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਵੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ ਦੇਖੋ ਸਾਡੀ ਕੋਈ ਕੋਈ ਰਾਏ ਨਹੀਂ ਸੀ ਕੋਈ ਰਾਏ ਨਹੀਂ ਸੀ ਜੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਾਂਟਕ ਸਾਹਿਬ ਤੇ ਉਹ ਚਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਕਾਂਟਕ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈ ਕਿ ਉਹ ਵੀ ਫੈਸਲਾ ਹੋਏਗਾ ਕਾਂਟਕ ਸਾਹਿਬ ਦੇ ਸਿੰਘ ਸਹਿਬਾਨਾਂ ਦਾ ਉਹਨੂੰ ਅਸੀਂ ਮੰਨਾਂਗੇ ਟਿੰਸਾ ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹ ਤੋਂ ਤੁਹਾਡੀ ਰਾਏ ਲਈ ਗਈ ਤੇ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਕਾਲਤਕ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ ਕਿੰਸਾ ਸਾਹਿਬ ਜਦੋਂ ਫੈਸਲੇ ਲਏਗੇ ਸੋ ਤੁਹਾਨੂੰ ਪੁੱਛਿਆ ਨਹੀਂ ਗਿਆ ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਕਾਲਤਕ ਸਾਹਿਬ ਦਾ ਅਧਿਕਾਰ ਕਿੱਥੇ ਹੈ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਾਈਆਂ ਤੇ ਬਾਰੇ ਸੋਚ ਸਕਦੇ ਇਹ ਚੰਦੂ ਮਾਜਰਾ ਸਾਹਿਬ ਦਾ ਕਿ ਬਿਆਨ ਆਇਆ ਕਿ ਇਹਦੇ ਬਾਦਲ ਪਰਿਵਾਰ ਦਾ ਆਪਣਾ ਹੀ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਸ ਜੀ ਕੋ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ ਇਹ ਸਚਾਈ ਹੈ ਜੀ ਤੁਹਾ ਤੁਹਾਡੀ رائے ਨਹੀਂ ਲੈਂਦੇ ਸਹੀ ਸਵਾਲ ਕਿ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ ਹੈ ਅਭੀ ਇਸ ਕਾਫੀ ਚਰਚਾਵਾ ਚੱਲਦੇ ਰਹਿੰਦੀ ਹੈ ਕਿ ਯਾਰ ਕੋਸ਼ਿਸ਼ ਕੋਈ ਕਰ ਦੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮੁਦੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਸਾ ਜਾ ਲਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਸਿਰ ਨਮਾ ਕੇ ਮੰਨਾਂਗੇ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਸਰ ਸਾਹਿਬ ਟੀਨ ਸਾਹਿਬ ਵੀ ਜਿਹੜੇ ਮੰਤਰੀ ਕੈਬਨ ਮੰਤਰੀ ਸੀ ਉਹਨਾਂ ਨੂੰ ਤਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ ਪਰ ਜਿਸ ਤਰ੍ਹਾਂ ਜਿਹਾ ਲੱਗਦਾ ਨਹੀਂ ਦੇਖੋ ਉਹ ਤਾਂ ਸਿੰਘ ਸਾਹਿਬ ਆਪ ਨੇ ਮੇਰੀ ਗੱਲ ਸੁਣੋ ਇਹ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ ਅਸੀਂ ਤੁਹਾਨੂੰ ਉਹ ਗੱਲ ਤਾਂ ਦੱਸ ਸਕਦੇ ਹਾਂ ਸਾਨੂੰ ਸੱਦਿਆ ਗਿਆ ਅਸੀਂ ਹਾਜ਼ਰਾਂ ਇਹ ਸੌਦਾ ਸਾਦ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਵੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਦੇਖੋ ਸਾਡੀ ਕੋਈ ਕੋਈ ਰਾਏ ਨਹੀਂ ਸੀ ਕੋਈ ਰਾਏ ਨਹੀਂ ਸੀ